ਆਰਮੀ ਸੈਕਟਰੀਏਟ ਜਿਹੜਾ ਉਹਦੇ ਬਾਹਰ ਅਸੀਂ ਅੱਜ ਪਹੁੰਚੇ ਹਾਂ, ਜਿੱਥੇ ਅੱਜ ਬਠਿੰਡਾ ਦੀ ਮਹਿਲਾ ਅਕਾਲੀ ਦਲ ਵੱਲੋਂ ਇੱਕ ਵੱਡਾ ਧਰਨਾ ਦਿੱਤਾ ਗਿਆ।
ਆਪਣੇ ਬੇਟੇ ਨਾਲ ਲੈ ਕੇ ਸਾਡੇ ਵਿੱਚ ਆਏ ਨੇ ਸਾਡੇ ਵੀ ਬੇਟੀ ਹੈ ਚਰਨਜੀਤ ਕੌਰ ਵਿਰਕ ਜੀ ਤੇ ਬੇਅੰਤ ਕੌਰ ਖਹਿਰਾ ਜੀ ਸੰਗਰੂਰ ਤੋਂ ਪਹੁੰਚੇ ਨੇ, ਉਹਨਾਂ ਨੂੰ ਬਹੁਤ ਬਹੁਤ ਜੀ ਆਇਆਂ, ਧੰਨਵਾਦ ਜੋ ਸਾਡੇ ਸ਼ਹਿਰ ਵਿੱਚ ਸਾਡਾ ਮਨਾ ਮਾਣ ਵਧਾਉਣ ਲਈ ਪਹੁੰਚੇ ਨੇਗੇ।
ਧਰਨਾ ਹੱਕ ਮਾਰ ਇਸਤਰੀ ਅਕਾਲੀ ਦਲ ਵੱਲੋਂ ਔਰਤਾਂ ਦੀਆਂ ਮੰਗਾਂ ਲਈ ਵਿਸ਼ਾਲ ਰੋਸ ਰੋਸ ਪ੍ਰਦਰਸ਼ਨ ਹੈ, ਕੌਮੀ ਧਰਨਾ, ਯਾਨੀ ਕਿ ਸਾਰੇ ਜਿਹੜੇ ਵੀ ਜਿੰਨੇ ਵੀ ਸ਼ਹਿਰ ਐਸੇ ਨੇ, ਜ਼ਿਲ੍ਹੇ ਆ ਪੰਜਾਬ ਦੇ ਵਿੱਚ, ਸਾਰਿਆਂ ਦੇ ਵਿੱਚ ਇਹ ਧਰਨਾ ਜਿਹੜਾ ਹੈਗਾ ਅਕਾਲੀ ਦਲ, ਮਹਿਲਾ ਅਕਾਲੀ ਦਲ ਵੱਲੋਂ ਦਿੱਤਾ ਜਾਊਗਾ, ਦਿੱਤਾ ਗਿਆ ਅੱਜ, ਕਿਉਂਕਿ ਅੱਜ ਇਹ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਤੇ ਮਹਿਲਾਵਾਂ ਦੀਆਂ ਮੰਗਾਂ ਦੇ ਲਈ ਕੀਤਾ ਗਿਆ।
ਸਾਰੀਆਂ ਬੀਬੀਆਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਜੀ। ਤੇ ਭੈਣੋ,
ਇਸ ਕਰਕੇ ਮਹਿਲਾਵਾਂ ਵੱਲੋਂ ਇਹ ਧਰਨਾ ਵੱਡਾ ਪੂਰੇ ਪੰਜਾਬ ਦੇ ਵਿੱਚ ਹੀ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਹੋ ਰਿਹਾ?
ਦੇਖੋ ਜੀ, ਪਹਿਲਾਂ ਤਾਂ ਅੱਜ ਸਾਡਾ ਦ੍ਰਿਸ਼ਟੀ ਦਿਨ ਹੈ, ਸ- ਦਿਹਾੜਾ ਅੱਜ ਜਿਹੜਾ ਔਰਤਾਂ ਦਾ ਇਸਤਰੀ ਵੀ ਸਮਾਪਨਾ ਹੈ। ਅੱਜ ਸਾਰੀਆਂ ਇੱਥੇ ਹੁੰਮ ਹੁਮਾ ਕੇ ਇਕੱਠੀਆਂ ਹੋਈਆਂ ਨੇ, ਜੋ ਕਿ ਸਾਡੀਆਂ ਮੰਗਾਂ ਨੇ ਅੱਜ, ਜੋ ਕਿ ਸਾਡੀ ਬੀ- ਪੰਜਾਬ ਦੀ ਪ੍ਰਧਾਨ ਬੀਬੀ ਹਰਗੋਬਿੰਦ, ਬੀਬੀ ਹਰਸਿਮਰਤ ਬਾਦਲ, ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਸਾਰੀਆਂ ਹੁੰਮ ਹੁਮਾ ਕੇ ਅੱਜ ਅਸੀਂ ਇੱਥੇ ਇਕੱਠੀਆਂ ਹੋਈਆਂ।
ਜਿਹੜੀਆਂ ਭੈਣਾਂ ਆ ਰਹੀਆਂ ਜੀ ਮਗਰ ਬਹੁਤ ਜਗ੍ਹਾ ਲੱਗ ਰਹੀਆਂ ਸੀ, ਸਾਰੀਆਂ ਭੈਣਾਂ ਨੂੰ ਪਲੀਜ਼ ਆਪਣੇ ਆਪਣੇ ਥਾਂ ਤੇ ਜ਼ਰੂਰ ਬੈਠੋ।
ਜੋ ਸਾਡੀਆਂ ਮੰਗਾਂ ਨੇ, ਅਸੀਂ ਉਹ ਅੱਜ ਮੰਗਾਂ ਮੰਗ ਰਹੇ ਹਾਂ।
ਜਿਹੜੀਆਂ ਸਰਕਲ ਪ੍ਰਧਾਨਾਂ ਆਪਣੀ ਬੀਬੀਆਂ ਬੈਠੀ ਸਮਝੋ ਜੀ, ਬੀਬੀਆਂ ਨੂੰ ਆਪਣੀ ਆਪਣੀ ਜਗ੍ਹਾ ਤੇ ਸੈੱਟ ਕਰਕੇ ਬਿਠਾਓ।
ਜਿੰਨਾ ਚਿਰ ਧਰਨਾ ਲੱਗੂਗਾ, ਅਸੀਂ ਧਰਨੇ ਦੇ ਵਿੱਚ ਬੈਠੇ
ਬੇਨਤੀ ਹੈ ਸਰਕਲ ਪ੍ਰਧਾਨਾਂ ਨੂੰ, ਹਰਦੀਪ ਕੌਰ ਜੀ, ਗੁਰਪ੍ਰੀਤ ਕੌਰ, ਸਾਰਿਆਂ ਨੂੰ ਬੇਨਤੀ ਹੈ ਕਿ ਬੀਬੀਆਂ ਨੂੰ ਬਿਠਾਓ।
ਉੱਪਰ ਮਾਈਕ ਬੰਦ ਕਰ ਦਿਓ ਯਾਰ,
ਇੱਕ ਦੋ ਫੋਟੋ।
ਉਹ ਆਵਾਜ਼ ਸੁਣਦੀ ਨਾ ਵਿੱਚ ਕਹਿੰਦੇ ਉੱਥੇ ਨਹੀਂ ਖੜ।
ਜੇ ਮੰਗਾਂ ਦੀ ਗੱਲ ਕੀਤੀ ਜਾਵੇ ਤਾਂ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ
ਦੇਖੋ ਜੀ, ਮੰਗਾਂ ਤਾਂ ਲੰਬੇ ਸਮੇਂ ਤੋਂ ਜੋ ਕਿ ਸਾਡੀ ਬੀਬੀ ਹਰਗੋਬਿੰਦ ਜੀ ਪ੍ਰਧਾਨ ਜੀ ਨੇ, ਇਹਨਾਂ ਨੇ ਮੰਗਾਂ ਤਾਂ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਮੰਗ ਰਹੇ ਨੇਗੇ। ਕਿਉਂ ਜੇ ਇਹਨਾਂ ਨੇ ਮੰਗਾਂ ਨਾ ਸਾਡੀਆਂ ਅੱਜ ਪੂਰੀਆਂ ਕੀਤੀਆਂ ਜਾਂ ਅਹ, ਇਹਨਾਂ ਨੇ ਕੋਈ ਵੀ ਸਾਡੀ ਮੰਗ ਜੋ ਕਿਸਾਨਾਂ ਦੀ ਹਰ ਇੱਕ ਦੀ ਜਿੰਨੀ ਜਿੰਨੀਆਂ ਮੰਗਾਂ ਅਸੀਂ ਮੰਗ ਰਹੇ ਹਾਂ, ਜੋ ਪੂਰੀਆਂ ਨਾ ਕੀਤੀਆਂ, ਸਾਡਾ ਧਰਨਾ ਏਦਾਂ ਹੀ ਜਾਰੀ ਰਹੂ।
ਉਹ ਤਾਂ ਕਹਿੰਦੇ ਅਸੀਂ ਪੰਜਾਬ 'ਚ ਬਹੁਤ ਵਿਕਾਸ ਕਰ ਕੀਤਾ ਕਰਾਂਗੇ ਅੱਗੇ ਕਹਿੰਦੇ।
ਨਹੀਂ, ਵਿਕਾਸ ਦੀ ਗੱਲ ਤਾਂ ਕੀ ਹੈ, ਇੱਕੋ ਹੀ ਵਿਕਾਸ ਕੀਤਾ ਜੀ, ਹੋਰ ਤਾਂ ਸਾਰਾ ਭਗਵੰਤ ਮਾਨ ਦੀ ਤਾਂ ਗੱਲ ਛੱਡੋ ਜੀ। ਜਿਹੜਾ ਮੁੱਖ ਮੰਤਰੀ ਨੇ ਪੰਜਾਬ ਦੇ ਵਿੱਚ ਉਹਨਾਂ ਨੇ ਇੱਕੋ ਹੀ ਕੰਮ ਚੰਗਾ ਕੀਤਾ, ਉਹਨਾਂ ਨੇ ਉਹੀ ਕੰਮ ਚੰਗਾ ਕੀਤਾ ਜੋ ਕਿ ਉਹਨਾਂ ਨੇ ਆਪਣੀ ਮੈਰਿਜ ਕਰਵਾਈ ਹੈ। ਹੋਰ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਕੰਮ ਚੰਗਾ ਨਹੀਂ ਕੀਤਾ।
ਤਾਂ ਸੁਰੱਖਿਆ ਨੂੰ ਲੈ ਕੇ ਕਿਹਾ ਜਾਂਦਾ ਸੀ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਕਿ ਇਹ ਬਹੁਤ ਵੱਡੀ ਸੁਰੱਖਿਆ ਲਈ ਫਿਰਦੇ ਆ, ਹੁਣ ਇਹ ਖੁਦ ਲਈ ਫਿਰਦੇ, ਕਿਵੇਂ ਦੇਖਦੇ ਹੋ?
ਦੇਖੋ, ਅਕਾਲੀ ਦਲ ਸਰਕਾਰ ਦੀ ਦੇਖੋ ਕੌਣ ਰੀਸ ਕਰ ਲੂਗਾ ਜੀ? ਕਾਂਗਰਸ ਨੇ ਵੀ ਰੀਸ- ਰੀਸ ਨਹੀਂ ਕਰ ਸਕਦੀ। ਆਮ ਪਾਰਟੀ ਤੁਸੀਂ ਦੇਖ ਹੀ ਲਿਆ ਜੀ, ਤੁਸੀਂ ਆਪ ਸਾਰੇ ਜਾਣੀ ਜਾਣੋ ਤੇ ਸਾਡੇ ਤੋਂ ਤਾਂ ਤੁਸੀਂ ਨਾ ਹੀ ਬੁਲਾਓ। ਤੁਸੀਂ ਵੇਖ ਹੀ ਰਹੇ ਹੋ ਵੀ ਕਿਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਹੋ ਰਹੇ ਨੇ। ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਜਾ ਰਹੀ ਹੈ। ਜਿੱਥੇ ਧਰਨਾ ਲੱਗਾ ਸੀ ਠੀਕਰੀ ਬਾਰਡਰ ਤੇ ਲਾ ਲਓ ਤੁਸੀਂ, ਖਨੌਰੀ ਲਾ ਲਓ, ਸਾਡਾ ਨੌਜਵਾਨ ਬੱਚਾ ਜਿਹੜਾ ਇਸ ਇਸ ਹਲਕੇ ਦਾ ਵਿੱਚ ਜਿਹੜਾ ਉਹਦੀ ਉਹਦੀ ਡੈਥ ਕੀਤੀ ਗਈ। ਹੋਰ ਵੀ ਸਾਡੇ ਨੌਜਵਾਨ ਜਿਹੜੇ ਹੈਗੇ ਨੇ ਬਜ਼ੁਰਗ, ਉਹਨਾਂ ਦਾ ਵੀ ਦੇਖੋ ਗੋਲੀਆਂ ਮਾਰ ਕੇ, ਇਦੋਂ ਉੱਤੇ ਹੋਰ ਕੀ ਕਰਨਗੇ?
ਸਰਕਾਰ ਨੂੰ ਕਿਸਾਨ ਯੂਨੀਅਨ ਦਾ ਕਹਿਣਾ ਮਾਮਲਾ ਦਰਜ ਕਰਨਾ ਚਾਹੀਦਾ ਸੀ ਹਰਿਆਣੇ ਵੱਲੋਂ ਆਪਣੇ ਸੂਬੇ ਵਿੱਚ ਜਿਹੜੀ ਫਾਇਰਿੰਗ ਕੀਤੀ।
ਦੇਖੋ ਜੀ, ਬਿਲਕੁਲ ਉਹ ਤਾਂ ਸਿਆਮ ਸਾਹਮਣੇ ਦਿਖ ਰਿਹਾ ਹੈ। ਆਪਣੇ ਪੰਜਾਬ ਦੇ ਖਨੌਰੀ ਤੋਂ ਲੱਗ ਕੇ ਅੰਦਰ ਐਂਟਰ ਹੋ ਕੇ ਉਹਨਾਂ ਨੇ ਜਿਹੜੀਆਂ ਗੋਲੀਆਂ ਦੀ ਵਰਸ਼ਾ ਕੀਤੀ ਹੈ, ਉਹ ਬਹੁਤ ਗਲਤ ਕੀਤੀ ਹੈ। ਸਾਰਿਆਂ ਦੀ ਮੰਗ ਇਹੀ ਹੈ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਟਰਾਲੀਆਂ ਦੇ ਵਿੱਚ ਗੋਲੀਆਂ ਮਾਰੀਆਂ, ਟਰਾਲੀਆਂ ਦੇਖੋ, ਟਰੈਕਟਰਾਂ ਦਾ ਬੁਰਾ ਹਾਲ ਕੀਤਾ ਗਿਆ, ਕਿਸਾਨਾਂ ਦਾ ਬਹੁਤ ਬੁਰਾ ਹਾਲ ਹੈ।
ਐਮਐਸਪੀ ਨੂੰ ਲੈ ਕੇ ਰੌਲਾ ਪੈ ਰਿਹਾ ਤੇ ਪਹਿਲਾਂ ਅਮ, ਜਿਹੜੀ ਗਗਨ ਮਾਨ ਆ, ਅਨਮੋਲ ਗਗਨ ਮਾਨ ਆ, ਉਹਦੇ ਵੱਲੋਂ ਕਿਹਾ ਗਿਆ ਸੀ ਪੰਜ ਮਿੰਟਾਂ ਚ ਅਸੀਂ ਦੇ ਦਾਂਗੇ।
ਦੇਖੋ, ਉਹ ਤਾਂ ਚੁਟਕੀ ਵਜਾ ਕੇ ਆਪਣਾ ਜਿਹੜੀਆਂ ਵੋਟਾਂ ਲੈਣੀਆਂ ਸੀ ਲੈ ਗਈ, ਪਰ ਮੈਂ ਹੁਣ ਉਹਨੂੰ ਪੁੱਛਣਾ ਚਾਹੁੰਦੀ ਆ ਵੀ ਉਹੀ ਚੁਟਕੀ ਦੇ ਵਿੱਚ ਜਿਹੜੀ ਤੂੰ ਕਹਿੰਦੀ ਸੀ ਵੀ ਅਸੀਂ ਸ਼ਾਮ ਨੂੰ ਸਾਨੂੰ ਜਿਹੜਾ ਕੈਪਟਨ ਜੀ ਹੈ ਅਸਤੀਫਾ ਦਵੇ, ਅਸੀਂ ਸ਼ਾਮ ਨੂੰ ਇੰਜ ਇੰਜ ਚੁਟਕੀਆਂ ਵਜਾਉਂਦੀ ਸੀ, ਵੀ ਅੱਜ ਉਹਦੀ ਚੁਟਕੀ ਕਿੱਥੇ ਗਈ ਹੈ? ਸਿਰਫ ਬੋਲਣ ਜੋਗੇ ਸੀਗੇ, ਕੁਛ ਨਹੀਂ ਪੰਜਾਬ ਦੇ ਵਾਸਤੇ ਕੁਛ ਨਹੀਂ ਇਹਨਾਂ ਨੇ ਕੀਤਾ।
ਵਿਧਾਨ ਸਭਾ ਵਿੱਚ ਬੜਾ ਰੌਲਾ ਪਿਆ, ਮੁੱਖ ਮੰਤਰੀ ਵੱਲੋਂ ਜਿਹੜੀ ਭਾਸ਼ਾ ਵਰਤੀ ਗਈ ਉਹਨੂੰ ਕਿਵੇਂ ਦੇਖਦੇ?
ਦੇਖੋ ਜੀ, ਮੈਂ ਇੱਕੋ ਗੱਲ ਜ਼ਰੂਰ ਕਹਿਣਾ ਚਾਹੁੰਦੀ ਹਾਂ, ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੌਣ ਰੀਸ ਕਰ ਲੂਗਾ ਜੀ? ਕਿੰਨੇ ਪੰਜ ਵਾਂਗੂ ਮੁੱਖ ਮੰਤਰੀ ਰਹੇ ਨੇ ਸੈਂਟਰ ਦੇ ਵਿੱਚ ਵੀ, ਉਹਨਾਂ ਦੀ ਬੋਲਣ ਬਾਣੀ ਦੇਖ ਲਓ ਤੁਸੀਂ ਕਿੰਨੇ। ਇਹ ਤਾਂ ਤਾੜੀਆਂ ਵਜਾ ਕੇ, ਤਾੜੀਆਂ ਡਮਰੂ ਵਜਾ ਕੇ, ਇਹਦੇ ਕੋਲ ਤਾਂ ਹੋਰ ਕੋਈ ਕੰਮ ਨਹੀਂ, ਤਾੜੀਆਂ ਵਜਾ ਕੇ ਇਹ ਗੱਲਾਂ ਕਰਦਾ। ਇਹ ਚੈਲੰਜ ਕਰਦਾ ਸੀਗਾ, ਸਾਹਮਣੇ ਜਵਾਬ ਆਪ ਆਪ ਬੋਲੀ ਤੁਰੀ ਜਾਂਦਾ ਸੀ, ਦੂਜੇ ਨੂੰ ਬੋਲਣ ਹੀ ਨਹੀਂ ਦਿੰਦਾ। ਇਹ ਕੋਈ ਮੁੱਖ ਮੰਤਰੀ ਦੇ ਕੰਮ ਥੋੜਾ ਨੇ ਉੱਥੇ। ਮੁੱਖ ਮੰਤਰੀ ਨੂੰ ਥੋੜੀ ਜਿਹੀ ਲਿਆਕਤ ਹੋਣੀ ਚਾਹੀਦੀ ਹੈ। ਜੇ ਤੈਨੂੰ ਲੋਕਾਂ ਨੇ ਚੁਣ ਕੇ ਸੈਂਟਰ ਦੇ ਵਿੱਚ ਭੇਜਿਆ ਤੂੰ ਥੋੜੀ ਜਿਹੀ ਲਿਆਕਤ ਤਾਂ ਦੇਖ ਕਿਵੇਂ ਕਿਸੇ ਨੂੰ ਬੋਲਣਾ। ਬੋਲਣ ਦੀ ਬਿਲਕੁਲ ਲਿਆਕਤ ਨਹੀਂ, ਤਾੜੀਆਂ ਮਾਰ-ਮਾਰ ਕੇ ਗੱਲਾਂ ਕਰਦਾ ਜੀ, ਇਸ ਤਰ੍ਹਾਂ ਦੀ ਗੱਲ ਗਲਤ ਹੈ ਜੀ।
ਇਸ਼ਤਿਹਾਰ ਇਸ਼ਤਿਹਾਰਬਾਜ਼ੀ ਨੂੰ ਕਿਵੇਂ ਦੇਖਦੇ ਹੋ? ਜਦੋਂ ਪਹਿਲਾਂ ਅਕਾਲੀ ਦਲ ਵੱਲੋਂ ਕਦੇ ਕੀਤੀ ਜਾਂਦੀ ਸੀ ਤਾਂ ਉਦੋਂ ਬੜਾ ਵਿਰੋਧ ਕੀਤਾ ਜਾਂਦਾ ਸੀ, ਹੁਣ ਵੀ ਜਗ੍ਹਾ ਜਗ੍ਹਾ ਬੋਰਡ ਉੱਠੇ ਹੋਏ ਆ।
ਦੇਖੋ ਜੀ, ਉਦੋਂ ਤਾਂ ਕਹਿੰਦਾ ਸੀ ਵੀ ਬਾਦਲਾਂ ਦੀ ਤੇ ਕਾਂਗਰਸ ਦੇ ਪਤੀਲੇ ਤੇ ਵੀ ਫੋਟੋਆਂ ਲੱਗਦੀਆਂ ਨੇ, ਬੱਸਾਂ ਤੇ ਲੱਗਦੀਆਂ ਨੇ। ਹੁਣ ਉਹਨੂੰ ਪੁੱਛਣ ਵਾਲਾ ਹੋਵੇ, ਤੇਰੀਆਂ ਬੱਸਾਂ ਤੇ ਛੱਡ ਕੇ ਤੂੰ ਤਾਂ ਚੁੱਲ੍ਹਿਆਂ ਤਿੱਕਰ ਵੀ, ਤੰਦੂਰਾਂ ਦੇ ਵਿੱਚ ਵੀ ਤੇਰੀਆਂ ਫੋਟੋਆਂ ਲੱਗ ਗਈਆਂ, ਹੁਣ ਇਹਦੇ ਉੱਤੇ ਹੋਰ ਤੇਰਾ ਕੀ ਹੋਊਗਾ ਦੱਸੋ? ਬੋਰਡ ਦੇ ਜਿੰਨਾ, ਦੇਖੋ ਜੀ ਮੈਂ ਕਹਿੰਦੀ ਆ ਵਿਕਾਸ ਵਾਲਾ ਬਿਲਕੁਲ ਨਹੀਂ ਗਿਆ। ਜਿੰਨੇ ਹਥਿਆਰ ਨੇ, ਜਿੰਨੇ ਬੋਰਡ ਨੇ, ਉਹਨੇ ਸੜਕਾਂ ਦੇ ਉੱਤੇ ਲਾ ਰਹੇ, ਕਰੋੜਾਂ ਦੇ ਵਾਂਗੂ ਖਰਚਾ ਕੀਤਾ ਉਹਨੇ। ਦੇਖੋ, ਪੰਜਾਬ ਦਾ ਜੋ ਕਿ ਵਿਕਾਸ ਦਾ ਕੰਮ ਹੈ ਉਹ ਕਰਨਾ ਚਾਹੀਦਾ। ਜਿਹੜਾ ਇਹ ਕਰਦਾ ਕਦੀ ਕਿਤੇ ਲਾ ਦਿੰਦਾ ਜੀ ਪੋਸਟ, ਕਿਤੇ ਕਦੀ ਕਿਤੇ ਲਾ। ਸਾਡੇ ਦੇਖੋ ਜੀ, ਕੱਲ ਭਗਵੰਤ ਮਾਨ ਉੱਥੇ ਆਇਆ, ਅਸੀਂ ਸੰਗਰੂਰ ਜ਼ਿਲ੍ਹੇ ਤੋਂ ਆਏ ਹਾਂ ਹਨਾ, ਉੱਥੇ ਤੁਸੀਂ ਇੰਜ ਦੇਖ ਲਓ ਵੀ ਸੜਕਾਂ ਦੇ ਉੱਤੇ ਬੁਰਾ ਹਾਲ ਪਿਆ, ਸਾਨੂੰ ਬੋਰਡ ਹੀ ਬੋਰਡ ਦਿਖ ਰਹੇ ਨੇ ਜੀ ਉੱਥੇ। ਹੋਰ ਤਾਂ ਕੀ ਹੈ ਜੀ, ਸਿਰਫ ਭਗਵੰਤ ਮਾਨ ਦੇ ਇਕੱਲੇ ਬੋਰਡ ਬੋਰਡ ਦੇਖ ਰਹੇ ਨੇ।
ਜਿਹੜਾ ਹੁਣ ਪ੍ਰਦਰਸ਼ਨ ਹੈ ਤੁਹਾਡਾ ਕਿੰਨੀ ਦੇਰ ਚੱਲੇਗਾ ਜੀ?
ਜਿੰਨਾ ਚਿਰ ਸਾਡਾ ਹੁਕਮ ਹੋਇਆ ਜੀ ਬੀਬੀ ਹਰਸਿਮਰਤ ਕੌਰ ਦਾ, ਬੀਬੀ ਹਰਗੋਬਿੰਦ ਜੀ ਦਾ, ਅਸੀਂ ਓਨਾ ਚਿਰ ਜਾਰੀ ਰੱਖਾਂਗੇ।
ਕੀ ਹੈ ਤੁਹਾਡਾ? ਕੀ ਕੀ ਨਾਮ ਹੈ ਜੀ?
ਇਹ ਤੁਸੀਂ ਦੇਖ ਸਕਦੇ ਹੋ ਸੁਣਿਆ।
ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਦੇਖੋ ਜੀ, ਸਾਡਾ ਅੱਜ ਇਸਤਰੀ ਸੰਮੇਲਨ ਹੈ, ਔਰਤਾਂ ਦਾ ਅੱਜ ਸਪੈਸ਼ਲ ਦਿਨ ਹੈ ਤੇ ਪਰ ਸਾਨੂੰ ਦੁੱਖ ਹੈ ਇਸ ਸਰਕਾਰ ਤੋਂ, ਅਸੀਂ ਬਹੁਤ ਦੁਖੀ ਹਾਂ। ਇਸ ਕਰਕੇ ਅਸੀਂ ਜਿਹੜਾ ਅੱਜ ਰੋਸ ਦਾ ਪ੍ਰਗਟਾਵਾ ਇੱਥੇ ਕਰ ਰਹੇ ਹਾਂ। ਬੀਬੀਆਂ ਦੇ ਵਿੱਚ ਕਾਫੀ ਰੋਸ ਦੇਖਿਆ ਜਾ ਰਿਹਾ ਹੈ। ਦੇਖੋ, ਸਾਡੇ ਨਾਲ ਜਿਹੜੀਆਂ ਵੋਟਾਂ ਬਟੋਰੀਆਂ ਗਈਆਂ, ਹਜ਼ਾਰ ਰੁਪਏ ਦਾ ਸਾਨੂੰ ਵਾਅਦਾ ਕੀਤਾ, ਹਰ ਇੱਕ ਔਰਤ ਤੋਂ ਵੋਟਾਂ ਲੈਤੀਆਂ ਗਈਆਂ ਤੇ ਹੋਰ ਵੱਡੇ ਵੱਡੇ ਲਾਰੇ ਲਾਏ ਗਏ। ਜਾਂ ਕਿਸਾਨਾਂ ਦੀ ਗੱਲ ਕਰ ਲਓ, ਮਜ਼ਦੂਰਾਂ ਦੀ ਗੱਲ ਕਰ ਲਓ, ਖੇਤੀ ਵਰਗ ਦੀ ਗੱਲ ਕਰ ਲਓ, ਮੁਲਾਜ਼ਮਾਂ ਦੀ ਗੱਲ ਕਰ ਲਓ, ਅੱਜ ਹਰ ਵਰਗ ਹਰ ਵਰਗ ਇਹਨਾਂ ਤੋਂ ਦੁਖੀ ਹੈ। ਇਸ ਕਰਕੇ ਹਰ ਵਰਗ ਹੀ ਇਸ ਰੋਸ ਦਾ ਪ੍ਰਗਟਾਵਾ ਕਰਨਾ ਚਾਹੁੰਦਾ ਹੈ। ਇਸ ਕਰਕੇ ਇਹ ਸਰਕਾਰ ਕਿਸੇ ਕੰਮ ਦੀ ਸਰਕਾਰ ਨਹੀਂ ਹੈਗੀ, ਨਿਕੰਮੀ ਸਰਕਾਰ ਆ, ਸਿਰਫ ਇੱਕ ਚੁਟਕਲੇ ਸੁਣਾਉਣ ਵਾਲੀ ਸਰਕਾਰ ਹੈ। ਚੁਟਕਲੇ ਨਾਲ ਮਨੋਰੰਜਨ ਤਾਂ ਹੋ ਸਕਦਾ ਪਰ ਵਿਕਾਸ ਨਹੀਂ ਹੋ ਸਕਦਾ। ਇਹੀ ਕੰਮ ਸਾਡਾ ਹਰ ਥਾਂ ਮੁੱਖ ਮੰਤਰੀ ਆ, ਸਾਨੂੰ ਸਮਝ ਨਹੀਂ ਆਉਂਦੀ, ਕਦੇ ਕਦੇ ਦੇਖਣ ਨੂੰ ਲੱਗਦਾ ਵੀ ਸਾਨੂੰ ਦੇਖ ਕੇ ਲੱਗਦਾ ਨਹੀਂ ਇਹ ਇੱਕ ਮੁੱਖ ਮੰਤਰੀ ਆ, ਮੁੱਖ ਮੰਤਰੀ ਵਾਲੀਆਂ ਗੱਲਾਂ ਹੀ ਨਹੀਂ ਕਰਦਾ ਗਾ।
ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਬੀਬੀਆਂ ਦਾ, ਇਹ ਕਿਵੇਂ ਦੇਖਦੇ ਹੋ?
ਹਾਂਜੀ, ਨਹੀਂ ਦੇਖੋ, ਹਜ਼ਾਰ ਹਜ਼ਾਰ ਵਾਅਦਾ ਕੀਤਾ ਸੀ ਹਰ ਇੱਕ। ਦੇਖੋ, ਔਰਤਾਂ ਨੂੰ ਇਹ ਲੱਗਿਆ ਵੀ ਸ਼ਾਇਦ ਵੀ ਇਹ ਸਰਕਾਰ ਹੈ, ਕਿਉਂਕਿ ਦਿੱਲੀ ਦੇ ਵਿੱਚ ਪਤਾ ਨਹੀਂ ਇਹਨਾਂ ਨੇ ਕਿੰਨਾ ਕੁ ਵਿਕਾਸ ਕੀਤਾ, ਬਲਕਿ ਦਿੱਲੀ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕੋਈ ਵਿਕਾਸ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਡਿਵੈਲਪਮੈਂਟ ਨਹੀਂ ਹੋਈ। ਬੀਬੀਆਂ ਨੂੰ ਇਹ ਲੱਗਿਆ ਵੀ ਹਜ਼ਾਰ ਰੁਪਇਆ ਦੇ ਦੇਣਗੇ, ਇਸ ਕਰਕੇ ਵੋਟਾਂ ਪਾ ਲਈਆਂ। ਬੀਬੀਆਂ ਨੂੰ ਗੁੰਮਰਾਹ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਸਾਡੀਆਂ ਬੀਬੀਆਂ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕੀਤਾ ਜਾਵੇ।
ਮੈਡਮ, ਤੁਸੀਂ ਕਿਹਾ ਕਿ ਲੋਕ ਰੋਸ ਪ੍ਰਗਟ ਕਰਨਾ ਚਾਹੁੰਦੇ ਆ, ਹੁਣ ਵੋਟਾਂ ਆ ਰਹੀਆਂ, ਰੋਸ ਪ੍ਰਗਟ ਕਰਨ ਦਾ ਵਧੀਆ ਮੌਕਾ ਤੁਹਾਨੂੰ ਲੱਗਦਾ ਕਿ ਲੋਕ ਪ੍ਰਗਟ ਕਰਨਗੇ ਇਹਨਾਂ ਦੇ ਖਿਲਾਫ ਰੋਸ?
ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਜਦੋਂ ਨਤੀਜਾ ਆਊਗਾ ਇਹਨਾਂ ਨੂੰ ਪਤਾ ਲੱਗ ਜੂਗਾ। ਇਹਨਾਂ ਨੂੰ ਬਿਲਕੁਲ ਹੀ ਹੁਣ ਵੋਟਾਂ ਨਹੀਂ ਪੈਣਗੀਆਂ। ਲੋਕ ਜਵਾਬ ਦੇਣ ਲਈ ਤਿਆਰ ਬੈਠੇ ਨੇ ਜੀ, ਇਸ ਗੱਲ ਦਾ ਜਵਾਬ ਜ਼ਰੂਰ ਮਿਲੂਗਾ ਜੀ।
ਪਹਿਲਾਂ ਕਹਿੰਦੇ ਹੁੰਦੇ ਸੀ ਧਰਨਾ ਨਹੀਂ ਲੱਗਣ ਦਿੱਤਾ ਜਾਊਗਾ ਤੇ ਹੁਣ ਕਹਿੰਦੇ ਇਹ ਕਿਸਾਨ ਜਗ੍ਹਾ ਦੇਖਦੇ, ਵਜ੍ਹਾ ਨਹੀਂ ਦੇਖਦੇ।
ਹੈਲੋ ਭੈਣੋ, ਸਾਰਿਆਂ ਨੂੰ ਬੇਨਤੀ ਆ, ਪਲੀਜ਼ ਬਹਿ ਜਾਓ ਆਪਣੀ ਆਪਣੀ ਜਗ੍ਹਾ ਤੇ ਤਾਂ ਕਿ ਆਪਾਂ ਆਪਣਾ ਪ੍ਰੋਗਰਾਮ ਸ਼ੁਰੂ ਕਰ ਸਕੀਏ।
ਦੇਖੋ ਜੀ, ਇਹ ਸਰਕਾਰ ਉਹ ਹੈ ਜਿਹੜੀ ਅੱਗੇ ਦੇਖੋ ਕੋਈ ਵੀ ਸਰਕਾਰਾਂ ਰਹੀਆਂ, ਸੱਤਰ ਸਰਕਾਰ ਸਾਲ
ਜਿੰਨਾ ਚਿਰ ਤੁਸੀਂ ਇੱਧਰ ਉੱਧਰ ਸੂਰਜ ਲਾਉਂਦੇ ਨਾ, ਫਿਰ ਆਪਣੀ ਗੱਲ ਨਹੀਂ ਰੱਖੀ ਜਾਣੀ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨੀਆਂ ਵੀ ਬੀਬੀਆਂ ਭੈਣਾਂ ਆਈਆਂ, ਬਹਿ ਜਾਓ, ਆਪਾਂ ਨਾਰੇ ਵੀ ਲਾਉਣੇ ਹੈਗੇ।
ਆਵਾਜ਼ ਬੰਦ ਕਰਦੇ
ਬਹਿ ਜਾਓ ਦੋ ਮਿੰਟ, ਆਪਾਂ ਆਪਦਾ ਜਿਹੜਾ ਜਿਸ ਮੁੱਦੇ ਰਾਤ ਤੇ ਆਪਾਂ ਇੱਥੇ ਪਹੁੰਚੇ ਆਪਾਂ ਉਹ ਮੁੱਦੇ ਤੇ ਗੱਲ ਵੀ ਕਰਨੀ ਹੈਗੀ।
ਕਰ ਦਿੰਦੇ ਪਰਚੇ ਦਰਜ ਕਰਦੇ। ਅੱਜ ਕੱਲ੍ਹ ਕੋਈ ਬੋਲਣ ਨੂੰ ਤਿਆਰ ਨਹੀਂਗਾ। ਇਸ ਕਰਕੇ ਇਹ ਰੋਸ ਆ ਜਿਹੜਾ ਇਹ ਲੋਕ ਕਰ ਰਹੇ ਆ, ਪਰ ਨਹੀਂ, ਪਰਚੇ ਹੋ ਰਹੇ ਆ ਸਾਡੇ ਨੌਜਵਾਨਾਂ ਤੇ, ਕੋਈ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਸਿਰਫ ਸਾਡੀ ਆਵਾਜ਼ ਬੰਦ ਕਰਨ ਨਾਲ ਕੁਝ ਨਹੀਂ ਹੋਊਗਾ।
ਸਾਰਿਆਂ ਨੂੰ ਬੇਨਤੀ ਹੈ, ਤੁਹਾਡੇ ਕੋਲੇ ਆ ਕੇ ਦੁਨੀਆ ਤੁਹਾਡੇ ਨਾਲ ਨਿਕਲਣੀ ਆ, ਤੁਸੀਂ ਉੱਠੋ ਨਾ, ਤੁਸੀਂ ਆਪਣੀ ਆਪਣੀ ਜਗ੍ਹਾ ਤੇ ਬਹਿ ਜਾਓ।
ਇਹ ਸਾਡਾ ਰੋਸ ਆ ਜਿਹੜਾ ਇਸ ਤਰ੍ਹਾਂ ਹੀ ਜਾਰੀ ਰਹੂ।
ਸਾਡੇ ਵਿੱਚ ਸਾਡੇ ਸ਼ਹਿਰੀ ਪ੍ਰਧਾਨ ਸੀਨੀਅਰ ਬੀਬੀ ਬਲਵਿੰਦਰ ਕੌਰ ਜੀ ਆਪਣੇ ਬਹੁਤ ਵੱਡੇ ਜਥੇ ਦੇ ਨਾਲ ਸਾਡੇ ਵਿੱਚ ਪਹੁੰਚ ਚੁੱਕੇ ਨੇਗੇ ਤੇ ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਹ ਚੱਲੇਗਾ ਜੀ ਬਿਲਕੁਲ, ਸਾਡਾ ਪ੍ਰਦਰਸ਼ਨ ਉਹਨਾਂ ਚਿੱਕਰ ਜਾਰੀ ਰਹੂਗਾ ਜਿੰਨਾ ਚਿੱਕਰ ਸਾਡੀਆਂ ਬੀਬੀਆਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੇ। ਸਿਰਫ ਇਹ ਅੱਜ ਦਾ ਦਿਨ ਨਹੀਂ ਵੀ ਅੱਜ ਦਾ ਦਿਨ ਬੀਬੀਆਂ ਲਈ ਸਪੈਸ਼ਲ ਤਾਂ ਕਰ ਰਹੇ ਆ, ਨਹੀਂ, ਇਹ ਸਾਡਾ ਰੋਸ ਇਸ ਤਰ੍ਹਾਂ ਹੀ ਜਾਰੀ ਰਹੂਗਾ ਜਿੰਨਾ ਚਿੱਕਰ ਸਾਡੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀਆਂ।
ਠੀਕ ਆ, ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਕੌਮਾਂਤਰੀ ਮਹਿਲਾ ਦਿਵਸ ਤੇ ਅੱਜ ਇਸਤਰੀ ਅਕਾਲੀ ਦਲ ਵੱਲੋਂ ਇੱਕ ਵੱਡਾ ਰੋਸ ਧਰਨਾ ਦਿੱਤਾ ਗਿਆ।
ਸਾਡੇ ਵਿੱਚ ਹਲਕਾ ਇੰਚਾਰਜ ਸਰਦਾਰ ਮਾਨ ਸਿੰਘ ਜੀ ਪਹੁੰਚੇ ਨੇ ਆਪਣੇ ਜਥੇ ਨੂੰ ਲੈ ਕੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੀਆਂ ਭੈਣਾਂ ਦਾ ਸਾਥ ਦੇਣ ਲਈ ਸਾਡੇ ਵਿੱਚ ਪਹੁੰਚੇ ਨੇ।
ਸਾਰੇ ਪੰਜਾਬ 'ਚ ਹੈ ਜੀ ਇਹ? ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਅੱਜ ਕੌਮਾਂਤਰੀ ਇਸਤਰੀ ਦਿਵਸ ਹੈ, ਇਸ ਕਰਕੇ ਔਰਤਾਂ ਦੀਆਂ ਮੰਗਾਂ ਦੇ ਲਈ ਇਸਤਰੀ ਅਕਾਲੀ ਦਲ ਵੱਲੋਂ ਇੱਕ ਵੱਡਾ ਧਰਨਾ ਦਿੱਤਾ ਗਿਆ।
ਸੋ ਭੈਣੋ, ਤੁਸੀਂ ਸਾਰੇ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ, ਉਹਨਾਂ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਵੀ ਸਾਂਝੀਆਂ ਕਰਨੀਆਂ ਨੇ।
ਪੂਰੇ ਪੰਜਾਬ ਦੇ ਵਿੱਚ ਹੀ ਜਿਹੜੇ ਬਲਾਕ ਹੈ, ਸ਼ਹਿਰ, ਜ਼ਿਲ੍ਹੇ ਹੈ, ਸਾਰਿਆਂ ਵਿੱਚ ਧਰਨੇ ਲੱਗੇ ਹੋਏ ਆ। ਤਾਂ ਮੰਗਾਂ ਦਿਖਾ ਦਿੰਦੇ ਕਿਹੜੀਆਂ ਕਿਹੜੀਆਂ ਮੰਗਾਂ, ਜਿਵੇਂ ਕੱਟੇ ਹੋਏ ਰਾਸ਼ਨ ਕਾਰਡ, ਬਿਜਲੀ ਦੇ ਬਿੱਲ, ਪੱਚੀ ਸੌ ਪੈਨਸ਼ਨ, ਹਜ਼ਾਰ ਰੁਪਏ ਸਕੀਮ, ਸ਼ਗਨ ਸਕੀਮ ਦੇ ਬਿੱਲ, ਵੱਖ-ਵੱਖ ਮੰਗਾਂ ਜਿਹੜੀਆਂ, ਕਣਕ ਦਾਲ ਸਮੇਤ ਰਾਸ਼ਨ ਪੂਰਾ ਦਿਓ, ਯਾਨੀ ਕਿ ਔਰਤਾਂ ਨਾਲ ਕੀਤੇ ਗਏ ਵਾਅਦੇ ਅਨੁਸਾਰ ਚੌਵੀ ਮਹੀਨਿਆਂ ਦੇ ਅੰਦਰ ਬਕਾਇਆ ਹਜ਼ਾਰ ਹਜ਼ਾਰ ਰੁਪਏ ਦੇ ਹਿਸਾਬ ਨਾਲ ਚੌਵੀ ਹਜ਼ਾਰ ਰੁਪਏ ਦਿਓ।
ਸਾਰੀਆਂ ਭੈਣਾਂ ਜਿੰਨੀਆਂ ਪਹੁੰਚ ਗਈਆਂ ਸਾਡੇ ਵਿੱਚ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਜਸਕਰਨ ਸਿੰਘ ਪਿੰਡ ਜਸਵੀਰ ਕੌਰ ਪਿੰਡ ਮਿੱਲਣ ਵਾਲੇ ਤੋਂ ਆਪਣੇ ਜਥੇ ਦੇ ਨਾਲ ਪਹੁੰਚੇ ਨੇ। ਬੀਬੀ ਪਰਮਜੀਤ ਕੌਰ ਕੇਪੂਕੇ ਤੋਂ, ਚਰਨਜੀਤ ਕੌਰ ਗੋਨਿਆਣਾ ਕਲਾਂ ਤੋਂ, ਸੁਨੀਤਾ ਦੇਵੀ
ਯਾਨੀ ਕਿ ਜਦੋਂ ਵਾਅਦਾ ਕੀਤਾ ਸੀ ਉਦੋਂ ਤੋਂ ਲੈ ਕੇ ਹੁਣ ਤੱਕ ਚੌਵੀ ਮਹੀਨੇ ਹੋ ਗਏ, ਤਾਂ ਚੌਵੀ ਹਜ਼ਾਰ ਰੁਪਏ ਕਹਿੰਦੇ ਪੂਰਾ ਜਿਹੜਾ ਸਾਡਾ ਇਕੱਠਾ ਹੋ ਗਿਆ, ਚੌਵੀ ਹਜ਼ਾਰ ਸਾਨੂੰ ਪੂਰਾ ਦਿਓ।
ਘਰੇਲੀ ਤੋਂ, ਬਲਵੀਰ ਕੌਰ ਚੱਕ ਰਾਮ ਸਿੰਘ ਵਾਲੇ ਤੋਂ, ਇੰਦਰਜੀਤ ਕੌਰ,
ਤੇ ਇਸ ਤੋਂ ਇਲਾਵਾ ਪੱਚੀ ਸੌ ਰੁਪਏ ਪੈਨਸ਼ਨ ਦਿਓ, ਔਰਤਾਂ ਨਾਲ ਕੀਤੇ ਹਜ਼ਾਰ ਰੁਪਏ ਉਹੀ
ਸਿਮਰਨ ਕੌਰ ਗੋਨਿਆਣਾ ਖੁਰਦ ਤੋਂ, ਚਰਨਜੀਤ ਕੌਰ,
ਤੇ ਖਾਸ ਕਰਕੇ ਧਰਨਾ ਅੱਜ ਇਸਤਰੀ ਜਿਹੜਾ ਕੌਮਾਂਤਰੀ ਮਹਿਲਾ ਦਿਵਸ ਹੈ, ਇਸਤਰੀ ਦਿਵਸ ਹੈ, ਉਸ ਤੇ ਰੱਖਿਆ ਖਾਸ ਕਰਕੇ ਇਸਤਰੀ ਅਕਾਲੀ ਦਲ ਵੱਲੋਂ। ਤਾਂ ਵੱਡਾ ਧਰਨਾ ਤੁਸੀਂ ਦੇਖ ਸਕਦੇ ਹੋ ਹਜੇ ਸ਼ੁਰੂ ਹੋਇਆ, ਦੁਪਹਿਰੇ ਦੋ ਵਜੇ ਤੱਕ ਇਹ ਧਰਨਾ ਚੱਲੂਗਾ।
ਚਰਨਜੀਤ ਕੌਰ, ਜਸਪ੍ਰੀਤ ਕੌਰ, ਜਸਵੀਰ ਕੌਰ ਸਾਡੇ ਪ੍ਰਧਾਨ ਸਾਰੇ ਪਹੁੰਚ ਚੁੱਕੇ ਨੇ, ਸਾਰਿਆਂ ਨੂੰ ਜੀ ਆਇਆਂ ਜੀ।
ਤਾਂ ਇਕੱਠ ਹੋਰ ਹੋਣਾ ਹਜੇ।
ਜਸਪ੍ਰੀਤ ਕੌਰ, ਜਸਵੀਰ ਕੌਰ, ਚੌਦਾਂ ਨੰਬਰ ਸਰਕਲ ਪ੍ਰਧਾਨ ਤੋਂ, ਸਾਰਿਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ।
ਮੈਡਮ ਤੁਸੀਂ ਬੋਲਣਾ ਜੀ, ਤੁਸੀਂ ਬੋਲਣਾ ਜੀ। ਅੱਛਾ, ਤਾਂ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਗਈ ਹੈ ਜੀ ਇਸਤਰੀ ਅਕਾਲੀ ਦਲ ਵੱਲੋਂ ਕਿ ਜਿਹੜੇ ਮਹਿਲਾ ਮਹਿਲਾਵਾਂ ਨਾਲ ਵਾਅਦੇ ਕੀਤੇ ਸੀ ਤੇ ਹੋਰ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਪੂਰੇ ਕੀਤੇ ਜਾਣ।
ਗੁਰਦੀਪ ਕੌਰ ਮੈਂਬਰ ਸ਼ੇਰਗੜ੍ਹ ਤੋਂ, ਬੀਬੀ ਜਸਪ੍ਰੀਤ ਕੌਰ ਵੀ ਸਾਡੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਦੇਖ ਸਕਦੇ ਹੋ, ਇਹ ਅਕਾਲੀ ਦਲ ਦੇ ਜਿਹੜੇ ਬਠਿੰਡਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ, ਉਹ ਇੱਥੇ ਅੱਜ ਇਸਤਰੀ
ਬੀਬੀ ਸਰਵੇਲ ਕੌਰ ਆਪਣੇ ਜਥੇ ਦੇ ਨਾਲ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਸੁਖਜਿੰਦਰ ਸਿੰਘ ਪ੍ਰਧਾਨ, ਜਸਵੀਰ ਕੌਰ, ਜਲੌਰ ਸਿੰਘ ਮਿੱਠੂ ਐਮਸੀ, ਜੰਟਾ ਸਿੰਘ ਪ੍ਰਧਾਨ,
ਇਸਤਰੀਆਂ ਪਹੁੰਚੇ ਨੇ ਤੇ ਇੱਥੇ ਇੱਕ ਵੱਡਾ ਧਰਨਾ ਤੁਸੀਂ ਦੇਖ ਸਕਦੇ ਹੋ। ਅੱਗੋਂ ਦਾ ਕਿਹੜਾ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਧਰਨੇ ਇਸੇ ਤਰ੍ਹਾਂ ਸਾਡੇ ਜਾਰੀ ਰਹਿਣਗੇ।
ਸਾਡੇ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸੋ ਪਹਿਲੇ ਤੁਹਾਨੂੰ ਬੇਨਤੀ ਹੈ ਕਿ ਬੈਠ ਜਾਓ।
ਹੱਥਾਂ ਦੇ ਵਿੱਚ ਬੋਰਡ ਲੈ ਕੇ, ਜਿਹੜੀਆਂ ਮੰਗਾਂ ਇਹਨਾਂ ਦੀਆਂ ਹੈ, ਹੱਥਾਂ ਵਿੱਚ ਬੋਰਡ ਲੈ ਕੇ ਅੱਜ ਇੱਥੇ ਧਰਨੇ ਤੇ ਇਹਦੇ ਪਿੱਛੇ ਤੱਕ ਦਿਖਾ ਨੇ ਹੋਰ ਕਿਹੜੀਆਂ ਕਿਹੜੀਆਂ ਮੰਗਾਂ ਨੇ, ਉਹ ਵੀ ਹੱਥਾਂ ਦੇ ਬੋਰਡ ਫੜੇ ਪਏ ਆ ਉਹਨਾਂ ਦੇ।
ਗੁਰਦੀਪ ਸਿੰਘ ਮੈਂਬਰ ਸ਼ੇਰਗੜ੍ਹ ਸੰਗਰੂਰ ਤੋਂ, ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਕਣਕ ਵਾਲੇ ਚਾਹੇ ਸ਼ਗਨ ਸ਼ਗਨ ਸਕੀਮ ਵਾਲੇ ਵਾਅਦੇ, ਸਾਡਾ ਹਜ਼ਾਰ ਹਜ਼ਾਰ ਰੁਪਇਆ ਹਜ਼ਾਰ ਹਜ਼ਾਰ ਰੁਪਇਆ ਉਹ ਬਿਜਲੀ ਦੇ ਬਿੱਲ, ਕਣਕ ਦਾਲ ਸਮੇਤ ਕੱਟੇ ਹੋਏ ਰਾਸ਼ਨ ਕਾਰਡ, ਪੱਚੀ ਸੌ ਰੁਪਏ ਪੈਨਸ਼ਨ,
ਅੰਗੂਰੀ ਦੇਵੀ ਜੀ, ਸਿਮਰਜੀਤ ਕੌਰ ਜੀ, ਈਸ਼ਾ ਦੇਵੀ ਜੀ ਵਾਰਡ ਪ੍ਰਧਾਨ, ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਬਲਾਲ ਮੰਡੀ ਤੋਂ ਸਾਡੇ ਮਾਤਾ ਜੀ ਬਹੁਤ ਵੱਡਾ ਜਥਾ ਲੈ ਕੇ ਪਹੁੰਚੇ ਨੇ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸਤਿਕਾਰ ਮਾਤਾ ਜੀ ਨੂੰ, ਜੀ ਆਇਆਂ ਨੂੰ।
ਹੱਥਾਂ ਦੇ ਵਿੱਚ ਬੋਰਡ ਫੜੇ ਹੋਏ, ਜਿਹੜੀਆਂ ਮੰਗਾਂ ਸਰਕਾਰ ਨੇ ਵਾਅਦੇ ਕੀਤੇ ਹੋਏ ਸੀ।
ਪਹਿਲੇ ਬਹਿ ਜਾਓ ਭੈਣੋ ਸਾਰੀਆਂ, ਸਾਰੇ ਜਾਣੇ ਬਹਿ ਜਾਓ, ਮੈਂ ਨਾ ਆਪੇ ਬਹਿ ਸਟੇਜ ਤੇ ਬੈਠੋ, ਸਾਰੀਆਂ ਨੂੰ ਬਹਿ ਜਾਓ, ਮੈਂ ਕਰਕੇ ਬੇਨਤੀ ਹੈ ਜੀ।
ਤੇ ਇਹ ਧਰਨਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਹੀ ਅੱਜ ਚੱਲ ਰਹੇ ਨੇ ਅਕਾਲੀ ਦਲ ਵੱਲੋਂ, ਅਕਾਲੀ ਦਲ ਮਹਿਲਾ ਇਸਤਰੀ ਅਕਾਲੀ ਦਲ ਵਿੰਗ ਵੱਲੋਂ।
ਪੱਕਾ ਕਲਾਂ ਪਿੰਡ ਤੋਂ ਜਸਪਾਲ ਕੌਰ ਬੀਬੀ ਆਪਣੇ ਜਥੇ ਦੇ ਨਾਲ ਸਾਡੇ ਵਿੱਚ ਪਹੁੰਚ ਚੁੱਕੇ ਨੇ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਸਵੀਰ ਕੌਰ ਪ੍ਰਧਾਨ ਭਗਵਾਨਗੜ੍ਹ ਮਹਿਮਾ ਤੋਂ ਪਹੁੰਚੇ ਨੇ, ਬੇਟੇ ਦੇ ਦਿਆਲ ਸਿੰਘ ਜੀ, ਸਾਰੀਆਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ ਪਹੁੰਚਣ ਤੇ, ਜੀ ਆਇਆਂ ਨੂੰ। ਪਰਚੀ ਲਿਖੋ ਬਈ, ਇਹਦੇ ਵਿੱਚ।
ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ। ਚਾ।